ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੇਸ਼ ਕਰਨ ਲੱਗੇ ਹਾਂ ਅੱਜ ਦੀ ਕਹਾਣੀ ਧੀ ਤੋਰ ਦਿੱਤੀ। ਇਸ ਕਹਾਣੀ ਨੂੰ ਲਿਖਿਆ ਹੈ ਰਮੇਸ਼ ਸੇਠੀ ਜੀ ਨੇ। ਧੀ ਤੋਰ ਦਿੱਤੀ। ਅੰਦਰ ਜਾਂਦੇ ਹੀ ਬੜਾ ਅਜੀਬ ਜਿਹਾ ਮਹਿਸੂਸ ਹੋਇਆ। ਇੱਕ ਪਾਸੇ ਵਿਆਹ ਦੀਆਂ ਰਸਮਾਂ ਹੋ ਰਹੀਆਂ ਸੀ ਤੇ ਦੂਜੇ ਪਾਸੇ ਜਨਾਨੀਆਂ ਆਪਣੇ ਸ਼ੋਰ-ਗੁੱਲ 'ਚ ਮਸਤ ਸਨ। ਕੁਝ ਕੁ ਸਿੱਠਣੀਆਂ ਗਾ ਰਹੀਆਂ ਸੀ। ਲੋਕ ਸ਼ਰਧਾ ਤੇ ਖੁਸ਼ੀ ਨਾਲ ਬੈਠੇ ਵਿਆਹ ਦੀਆਂ ਰਸਮਾਂ ਦੇਖ ਰਹੇ ਸਨ। ਅਸੀਂ ਦੋਹਾਂ ਨੇ ਨਮਸਕਾਰ ਕੀਤੀ ਤੇ ਚੁੱਪਚਾਪ ਪਿੱਛੇ ਜਾ ਕੇ ਬੈਠ ਗਏ। ਸਾਨੂੰ ਇੱਥੇ ਕੋਈ ਨਹੀਂ ਸੀ ਜਾਣਦਾ, ਨਾ ਲੜਕੇ ਵਾਲੇ, ਨਾ ਲੜਕੀ ਵਾਲੇ। ਅਸੀਂ ਕਿਸੇ ਨੂੰ ਪਹਿਲਾਂ ਕਦੇ ਮਿਲੇ ਹੀ ਨਹੀਂ ਸੀ। ਨਾ ਹੀ ਕਿਸੇ ਨੂੰ ਵੇਖਿਆ ਸੀ। ਇਸੇ ਸੱਸੋਪੰਜ ਵਿੱਚ ਸੋਚਦੇ-ਸੋਚਦੇ ਮੇਰੀ ਸੋਚ ਮੈਨੂੰ ਬਹੁਤ ਪਿੱਛੇ ਲੈ ਗਈ। ਉਹਨੀਂ ਦਿਨੀਂ ਮੇਰੀ ਇੱਕ ਕਹਾਣੀ ਕੌੜਾ ਸੱਚ ਪੰਜਾਬੀ ਦੇ ਅਖ਼ਬਾਰ ਵਿੱਚ ਛਪੀ ਸੀ। ਸਰ ਜੀ, ਤੁਹਾਡੀ ਅਖ਼ਬਾਰ ਵਿੱਚ ਛਪੀ ਕਹਾਣੀ ਕੌੜਾ ਸੱਚ ਬਹੁਤ ਵਧੀਆ ਲੱਗੀ। ਫਰੋਮ ਦੀਪ। ਮੈਨੂੰ ਇੱਕ SMS ਪ੍ਰਾਪਤ ਹੋਇਆ। ਸ਼ੁਕਰੀਆ ਜੀ, ਤੁਸੀਂ ਕੀ ਕਰਦੇ ਹੋ? ਕੀ ਤੁਸੀਂ ਟੀਚਰ ਹੋ? ਉਸੇ ਤਰੀਕੇ ਨਾਲ ਪ੍ਰਸ਼ਨ ਕੀਤਾ। ਨਹੀਂ ਜੀ, ਮੈਂ ਪੜ੍ਹਦੀ ਹਾਂ, ਟੀਚਰ ਨਹੀਂ ਹਾਂ। ਫਰੋਮ ਦੀਪ, ਇਹ ਜਵਾਬ ਆਇਆ। ਪਲੀਜ਼ ਤੁਸੀਂ ਕਮੈਂਟ ਕਰਕੇ ਲਿਖੋ ਕਿ ਇਹ ਕਹਾਣੀ ਤੁਹਾਨੂੰ ਕਿਉਂ ਅੱਛੀ ਲੱਗੀ, ਕਿਉਂਕਿ ਇੱਕ ਲੇਖਕ ਦੀ ਇਹ ਜਾਣਨ ਦੀ ਇੱਛਾ ਹੁੰਦੀ ਹੈ ਕਿ ਪਾਠਕ ਉਸ ਨੂੰ ਕਿਉਂ ਪਸੰਦ ਕਰਦੇ ਹਨ। ਮੈਂ ਫੇਰ ਮੈਸੇਜ ਰਾਹੀਂ ਪੁੱਛਿਆ। ਅੱਜ ਤੇ ਲੇਟ ਹੋ ਗਈ ਹਾਂ, ਕੱਲ੍ਹ ਨੂੰ ਪੂਰਾ ਕਮੈਂਟ ਭੇਜਾਂਗੀ, ਮੈਨੂੰ ਜਵਾਬ ਮਿਲਿਆ। ਗੱਲ ਉਸਦੀ ਵੀ ਸਹੀ ਸੀ, ਕਿਉਂਕਿ ਸ਼ਾਮ ਹੋ ਚੁੱਕੀ ਸੀ ਤੇ ਉਸਨੇ ਘਰ ਦਾ ਕੰਮ ਵੀ ਕਰਨਾ ਹੋਵੇਗਾ। ਮੈਂ ਤਾਂ ਭਲਾਂ ਦੀ ਵਿਹਲਾ ਸੀ ਤੇ ਆਪਣੀ ਪ੍ਰਸ਼ੰਸਾ ਸੁਣਨ ਦਾ ਭੁੱਖਾ। ਕਿਉਂਕਿ ਉਸ ਕਹਾਣੀ 'ਤੇ ਮੈਨੂੰ ਬਹੁਤ ਸਾਰੇ ਕਮੈਂਟ ਆਏ, ਸੰਦੇਸ਼, ਪੰਜ-ਚਾਰ ਫੋਨ ਵੀ ਆਏ, ਵੱਡਿਆਂ ਦੇ, ਛੋਟਿਆਂ ਦੇ, ਟੀਚਰਾਂ ਦੇ ਤੇ ਕੁਝ ਕੁ ਬਜ਼ੁਰਗ ਪਾਠਕਾਂ ਦੇ। ਮੈਂ ਸਭ ਕੁਝ ਭੁੱਲ-ਭੁਲਾ ਗਿਆ। ਤੁਹਾਡੀ ਕਹਾਣੀ ਬਹੁਤ ਅੱਛਾ ਸੰਦੇਸ਼ ਦਿੰਦੀ ਹੈ। ਕੁੜੀਆਂ ਨੂੰ ਬਹੁਤ ਪ੍ਰੇਰਨਾ ਦਿੰਦੀ ਹੈ। ਉਹਨਾਂ ਨੂੰ ਸਬਰ ਕਰਨਾ ਸਿਖਾਉਂਦੀ ਹੈ। ਜੇ ਸਾਰੀਆਂ ਕੁੜੀਆਂ ਤੁਹਾਡੀ ਕਹਾਣੀ ਦੀ ਪਾਤਰ ਦੀਪੀ ਦੀ ਤਰ੍ਹਾਂ ਆਪਣੀ ਭੂਆ ਦੀਆਂ ਗੱਲਾਂ 'ਤੇ ਅਮਲ ਕਰਨ ਤਾਂ ਕਈ ਘਰ ਉੱਜੜਨੋਂ ਬਚ ਸਕਦੇ ਹਨ। ਫਰੋਮ ਦੀਪ। ਅਗਲੇ ਦਿਨ ਮੇਰੇ ਇਨਬਾਕਸ 'ਚ ਆਏ ਇਸ ਸੰਦੇਸ਼ ਨਾਲ ਮੈਨੂੰ ਉਸ ਕੁੜੀ ਦਾ ਚਿਹਰਾ ਮੇਰੀ ਕਲਪਨਾ ਦੀ ਪਾਤਰ ਦੇ ਚਿਹਰੇ ਵਰਗਾ ਲੱਗਿਆ। ਮੈਂ ਉਸਦੇ ਸੰਦੇਸ਼ ਤੋਂ ਬਹੁਤ ਪ੍ਰਭਾਵਿਤ ਹੋਇਆ। ਮੈਨੂੰ ਉਹ ਸੰਦੇਸ਼ ਭੇਜਣ ਵਾਲੀ ਕੁੜੀ ਬਹੁਤ ਸਮਝਦਾਰ, ਸੁਸ਼ੀਲ ਲੱਗੀ। ਉਸਦੇ ਸ਼ਬਦਾਂ ਨੇ ਮੈਨੂੰ ਕਾਇਲ ਕਰ ਦਿੱਤਾ। ਸ਼ੁਕਰੀਆ ਦੀਪ ਜੀ, ਤੁਹਾਡੇ ਕਮੈਂਟ ਮੈਨੂੰ ਹੋਰ ਵਧੀਆ ਲਿਖਣ ਲਈ ਪ੍ਰੇਰਿਤ ਕਰਨਗੇ, ਮੈਂ ਜਵਾਬ ਦਿੱਤਾ। ਨਹੀਂ ਜੀ, ਸ਼ੁਕਰੀਆ ਦੀ ਤਾਂ ਕੋਈ ਗੱਲ ਨਹੀਂ, ਇਹ ਤਾਂ ਸਾਡਾ ਫਰਜ਼ ਹੈ। ਉਸਦੇ ਇਸ ਪਿਆਰੇ ਜਿਹੇ ਕਮੈਂਟ ਨੇ ਮੈਨੂੰ ਹੋਰ ਹੀ ਤਰ੍ਹਾਂ ਦੀ ਖੁਸ਼ੀ ਦਿੱਤੀ। ਮੈਂ ਫ਼ਖ਼ਰ ਜਿਹਾ ਮਹਿਸੂਸ ਕੀਤਾ। ਮੋਬਾਈਲ ਫੋਨ 'ਤੇ ਸੰਦੇਸ਼ਾਂ ਦਾ ਆਉਣ-ਜਾਣ ਚੱਲਦਾ ਰਿਹਾ। ਮੈਂ ਉਸਦੀ ਵਿਚਾਰਧਾਰਾ ਵਿੱਚ ਬੱਝਦਾ ਚਲਾ ਗਿਆ। ਤੁਸੀਂ ਜਾਣਦੇ ਹੋ ਕਿ ਮੈਂ 53 ਸਾਲਾਂ ਦਾ ਅਧੇੜ ਉਮਰ ਦਾ ਲੇਖਕ ਹਾਂ। ਮੇਰੇ ਦੋਨੋਂ ਬੱਚੇ ਵਿਦੇਸ਼ ਪੜ੍ਹਦੇ ਹਨ।
ਜੋ 25-26 ਸਾਲ ਦੀ ਉਮਰ ਦੇ ਹਨ ਤੇ ਤੂੰ 22 ਸਾਲਾਂ ਦੀ ਇੱਕ ਵਿਦਿਆਰਥਣ ਹੈ। ਤੇਰਾ ਮੇਰੇ ਪ੍ਰਤੀ ਕੀ ਨਜ਼ਰੀਆ ਹੈ? ਕਿਤੇ ਤੂੰ ਮੇਰੀ ਇਸ ਆਦਤ ਨੂੰ ਗਲਤ ਨਾ ਸਮਝ ਲਈਂ। ਮੇਰੀ ਭਾਵਨਾਵਾਂ ਨੂੰ ਮੇਰੇ ਨਜ਼ਰੀਏ ਨਾਲ ਹੀ ਸਮਝੀਂ। ਮੈਂ ਇੱਕ ਦਿਨ ਉਸਨੂੰ ਥੋੜ੍ਹਾ ਜਿਹਾ ਸਖ਼ਤ ਤੇ ਚੇਤਾਵਨੀ ਭਰੇ ਸ਼ਬਦਾਂ ਵਿੱਚ ਕਿਹਾ। ਕਿਉਂਕਿ ਕਈ ਵਾਰ ਬੱਚੇ ਅੱਲ੍ਹੜ ਉਮਰੇ ਹਰ ਨਾਤੇ ਨੂੰ ਗਲਤ ਲੈ ਜਾਂਦੇ ਹਨ। "ਨਹੀਂ ਸਰ ਜੀ, ਮੈਂ ਸਭ ਜਾਣਦੀ ਹਾਂ। ਤੁਸੀਂ ਮੇਰੇ ਪਾਪਾ ਦੀ ਉਮਰ ਦੇ ਹੋ। ਮੈਂ ਤੁਹਾਡੇ ਵਿੱਚ ਆਪਣੇ ਫੌਜੀ ਪਾਪਾ ਦਾ ਅਕਸ ਦੇਖਦੀ ਹਾਂ। ਤੁਸੀਂ ਮੇਰੇ ਚਾਚੇ-ਤਾਇਆਂ ਵਰਗੇ ਹੋ। ਪਰ ਇੱਕ ਬਾਪ ਵੀ ਤਾਂ ਆਪਣੀ ਬੇਟੀ ਦਾ ਦੋਸਤ ਹੋ ਸਕਦਾ ਹੈ, ਉਸਦਾ ਮਾਰਗਦਰਸ਼ਕ ਬਣ ਸਕਦਾ ਹੈ। ਮੈਂ ਗਰੀਬ ਜ਼ਰੂਰ ਹਾਂ ਤੇ ਮੈਂ ਮਿਹਨਤ ਕਰਕੇ ਆਪਣੀ ਰੋਜ਼ੀ ਚਲਾਉਂਦੀ ਹਾਂ। ਬਾਪ ਦੀ ਪੱਗ ਨੂੰ ਦਾਗ਼ ਮੈਂ ਕਦੇ ਸੋਚ ਵੀ ਨਹੀਂ ਸਕਦੀ।" ਉਸ ਦੀਆਂ ਬੇਬਾਕ ਗੱਲਾਂ ਉਸ ਦੀ ਉੱਚ ਸ਼ਖ਼ਸੀਅਤ 'ਤੇ ਚਾਨਣਾ ਪਾਉਂਦੀਆਂ। ਮੈਨੂੰ ਉਹ ਕੁੜੀ ਮਿਹਨਤੀ ਲੱਗੀ। ਉਸਦੇ ਵਿਚਾਰ ਤੇ ਵੱਡਿਆਂ ਪ੍ਰਤੀ ਉਸਦਾ ਪਿਆਰ ਮੇਰੇ ਮਨ ਅੰਦਰ ਆਪਣੀ ਪੈਠ ਬਣਾਉਣ ਵਿੱਚ ਸਫਲ ਰਿਹਾ। ਅੰਕਲ ਜੀ, ਤੁਹਾਡੇ ਕਿੰਨੀਆਂ ਕੁੜੀਆਂ ਹਨ? ਆਂਟੀ ਜੀ ਕੀ ਕਰਦੇ ਹਨ? ਇੱਕ ਦਿਨ ਫੇਰ ਅਚਾਨਕ ਆਏ ਉਸਦੇ ਮੋਬਾਈਲ ਮੈਸੇਜ ਨੇ ਮੈਨੂੰ ਚੌਂਕਾ ਦਿੱਤਾ। ਹੁਣ ਉਹ ਸਰ ਜੀ ਤੋਂ ਅੰਕਲ ਜੀ ਤੇ ਆਂਟੀ ਜੀ 'ਤੇ ਆ ਗਈ ਸੀ ਤੇ ਅਪਣੱਤ ਜਿਹੀ ਦਿਖਾਉਣ ਲੱਗ ਪਈ। ਕਈ ਵਾਰ ਘਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਕਰਦੀ, ਤੰਗੀਆਂ-ਤੁਰਸ਼ੀਆਂ ਦੀ ਗੱਲ ਵੀ ਕਰਦੀ। "ਮੇਰੇ ਕੋਈ ਬੇਟੀ ਨਹੀਂ ਹੈ, ਬੱਸ ਦੋ ਬੇਟੇ ਹੀ ਹਨ।" ਮੈਂ ਉਸਨੂੰ ਜਵਾਬ ਦਿੱਤਾ ਤੇ ਠੰਡਾ ਜਿਹਾ ਹਉਕਾ ਲਿਆ। "ਫੇਰ ਤਾਂ ਮੈਂ ਤੁਹਾਨੂੰ ਪਾਪਾ ਕਹਿ ਸਕਦੀ ਹਾਂ ਨਾ?" "ਬੱਸ ਜੀ, ਮੈਂ ਤਾਂ ਹੁਣ ਤੁਹਾਨੂੰ ਪਾਪਾ ਫਰੈਂਡ ਹੀ ਕਿਹਾ ਕਰਾਂਗੀ।" ਉਸਦੇ ਇਸ ਮੈਸੇਜ ਨੇ ਮੈਨੂੰ ਫੇਰ ਹਲੂਣ ਜਿਹਾ ਦਿੱਤਾ। "ਜ਼ਰੂਰ-ਜ਼ਰੂਰ, ਕਿਉਂ ਨਹੀਂ? ਤੂੰ ਮੇਰੀ ਧੀਆਂ ਵਰਗੀ ਹੀ ਹੈਂ।" ਵਰਗੀ ਨਹੀਂ, ਸਿਰਫ਼ ਧੀ ਹੀ ਹੈਂ। ਪਰ ਮੈਂ ਹੋਰ ਕੁਝ ਨਾ ਲਿਖ ਸਕਿਆ।
ਠੀਕ ਹੈ ਜੀ, ਤੁਸੀਂ ਮੈਨੂੰ ਬੇਟੀ ਆਖੋ, ਨਾ ਆਖੋ, ਮੈਂ ਪਾਪਾ ਹੀ ਕਿਹਾ ਕਰਨਾ ਵਾ।" ਉਸ ਨੇ ਬੇਝਿਜਕ ਲਿਖ ਦਿੱਤਾ। ਹੁਣ ਕਦੇ-ਕਦੇ ਸਾਡੀ ਫ਼ੋਨ 'ਤੇ ਵੀ ਗੱਲ ਹੋ ਜਾਂਦੀ। ਕਈ ਵਾਰੀ ਉਹ ਮੌਜੂਦਾ ਹਾਲਾਤਾਂ ਤੋਂ ਦੁਖੀ ਹੋ ਕੇ ਉੱਚੀ-ਉੱਚੀ ਰੋਣ ਲੱਗ ਜਾਂਦੀ। ਕਦੇ ਕੋਈ ਹੋਰ ਗੁੱਸਾ ਮੇਰੇ 'ਤੇ ਕੱਢ ਦਿੰਦੀ, ਰੁੱਸ ਜਾਂਦੀ। ਫੇਰ ਕਹਿੰਦੀ, "ਮੈਂ ਮਜ਼ਾਕ ਕਰਦੀ ਸੀ। ਮੈਂ ਤੁਹਾਡੇ ਨਾਲ ਨਾ ਰੁੱਸਾਂ ਤਾਂ ਹੋਰ ਕਿਸ ਨਾਲ ਰੁੱਸਾਂ, ਤੁਸੀਂ ਤੇ ਮੇਰੇ ਪਾਪਾ ਦੋਸਤ ਹੋ।" ਇਸ ਤਰ੍ਹਾਂ ਆਪਣਿਆਂ ਵਰਗਾ ਵਿਵਹਾਰ ਕਰਦੀ। ਜਦੋਂ ਕਿਤੇ ਉਸ ਦੇ ਰਿਸ਼ਤੇ ਦੀ ਗੱਲ ਚੱਲਦੀ ਤਾਂ ਉਹ ਸਭ ਤੋਂ ਪਹਿਲਾਂ ਮੈਨੂੰ ਫ਼ੋਨ ਕਰਦੀ। ਰਿਸ਼ਤੇ ਬਾਰੇ ਮੇਰੀ ਰਾਏ ਲੈਂਦੀ ਤੇ ਹਰ ਪਹਿਲੂ 'ਤੇ ਵਿਚਾਰ ਕਰਦੀ। ਉਹ ਕਹਿੰਦੀ, "ਮੈਂ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਿਆ ਹੈ। ਮੈਨੂੰ ਤੁਹਾਡੇ ਵਿੱਚ ਇੱਕ ਪਿਓ ਦਾ ਕੜਕ ਸੁਭਾਅ, ਮਾਂ ਦਾ ਪਿਆਰ ਤੇ ਦੋਸਤ ਦੇ ਵਿਸ਼ਵਾਸ ਦਾ ਅਹਿਸਾਸ ਹੁੰਦਾ ਹੈ।" ਫੇਰ ਉਸ ਦਾ ਰਿਸ਼ਤਾ ਇੱਕ ਚੰਗੇ ਘਰੇ ਤੇ ਇੱਕ ਸਾਊ ਤੇ ਪੜ੍ਹੇ-ਲਿਖੇ ਨੌਜਵਾਨ ਨਾਲ ਹੋ ਗਿਆ। ਉਸ ਨੇ ਮੈਨੂੰ ਉਸ ਬਾਰੇ ਸਭ ਕੁਝ ਦੱਸਿਆ ਤੇ ਉਸ ਨੌਜਵਾਨ ਨੂੰ ਵੀ ਮੇਰੇ ਬਾਰੇ ਪੂਰਾ ਦੱਸਿਆ। ਹੁਣ ਮੈਂ ਤੇ ਮੇਰੀ ਘਰਵਾਲੀ ਬੇਝਿਜਕ ਹੋ ਉਸ ਨਾਲ ਤੇ ਕਦੇ ਉਸ ਦੇ ਮੰਗੇਤਰ ਨਾਲ ਗੱਲ ਕਰ ਲੈਂਦੇ ਸੀ। ਫੇਰ ਉਸ ਦੇ ਵਿਆਹ ਦਾ ਦਿਨ ਪੱਕਾ ਹੋ ਗਿਆ ਤੇ ਉਸ ਨੇ ਮੈਨੂੰ ਵਿਆਹ ਦਾ ਸੱਦਾ ਭੇਜਿਆ। ਸਬੰਧਾਂ ਨੂੰ ਹੋਰ ਪੱਕਾ ਕਰਨ ਲਈ ਉਸ ਨੇ ਆਪਣੇ ਬਾਪੂ ਕੋਲੋਂ ਤੇ ਬੇਬੇ ਕੋਲੋਂ ਸਾਨੂੰ ਫ਼ੋਨ ਕਰਵਾਇਆ ਤੇ ਅੱਜ ਅਸੀਂ ਉਸ ਕੁੜੀ ਦੇ ਵਿਆਹ 'ਤੇ ਆਏ ਸੀ। ਜਿਸ ਨੂੰ ਅਸੀਂ ਕਦੇ ਵੇਖਿਆ ਨਹੀਂ ਸੀ, ਬੱਸ ਉਸ ਦਾ ਕਲਪਨਾਤਮਕ ਚਿਹਰਾ ਤੇ ਅਕਸ ਮੇਰੇ ਦਿਮਾਗ਼ ਵਿੱਚ ਸੀ। ਉਸ ਦੇ ਜ਼ੋਰ ਪਾਉਣ 'ਤੇ ਅਸੀਂ ਦੋਹੇਂ ਉਸ ਦੇ ਵਿਆਹ ਵਿੱਚ ਇੱਕ ਪਾਪਾ ਦੋਸਤ ਦੇ ਫ਼ਰਜ਼ ਅਦਾ ਕਰਨ ਲਈ ਆਏ ਸੀ। "ਤੁਸੀਂ ਹੀ ਸੇਠੀ ਸਾਹਬ ਹੋ? ਤੁਹਾਨੂੰ ਅੰਦਰ ਬੁਲਾਇਆ ਹੈ।" ਅਚਾਨਕ ਇੱਕ 24-25 ਸਾਲ ਦੇ ਮੁੰਡੇ ਨੇ ਬਾਹਰ ਮੈਨੂੰ ਹਲੂਣਿਆ। ਗੁਰਦੁਆਰੇ ਦਾ ਹਾਲ ਖਾਲੀ ਹੋ ਚੁੱਕਿਆ ਸੀ। ਬਾਹਰ ਸਭ ਖਾਣ-ਪੀਣ ਵਿੱਚ ਮਸਤ ਸਨ ਤੇ ਸਾਨੂੰ ਇੱਕ ਕਮਰੇ ਵਿੱਚ ਲੈ ਜਾਇਆ ਗਿਆ, ਜਿੱਥੇ ਸੂਹੇ ਕੱਪੜਿਆਂ ਵਿੱਚ ਦੁਲਹਨ ਬਣੀ ਦੀਪ ਤੇ ਉਸ ਦਾ ਜੀਵਨ ਸਾਥੀ ਸਾਡਾ ਇੰਤਜ਼ਾਰ ਕਰ ਰਹੇ ਸੀ। ਉਹ ਉੱਠੀ ਤੇ ਉਸਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਸ ਚੁਲਬੁਲੀ, ਨਾਜ਼ੁਕ ਤੇ ਤਿੱਖੇ ਨੈਣ ਨਕਸ਼ ਵਾਲੀ ਕੁੜੀ ਨੂੰ ਭੁੱਬਾਂ ਮਾਰ ਕੇ ਰੋਂਦੀ ਵੇਖ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮੈਂ ਉਸ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ, ਉਸ ਨੂੰ ਚੁੱਪ ਕਰਾਇਆ। ਉਹ ਮੇਰੀ ਕਲਪਨਾ ਦੀ ਧੀ ਦੀਪ ਸੀ। ਮੇਰੀ ਕਲਪਨਾ ਨਾਲੋਂ ਵੀ ਸੁੰਦਰ ਦੀਪ ਸੀ, ਜੋ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਮੈਨੂੰ ਧੀ ਦੇ ਰੂਪ ਵਿੱਚ ਨਸੀਬ ਹੋਈ ਸੀ। ਫਿਰ ਉਹ ਘੁੱਟ ਕੇ ਆਪਣੀ ਆਂਟੀ ਨੂੰ ਮਿਲੀ ਤੇ ਉਸਦੇ ਜੀਵਨ ਸਾਥੀ ਨੌਜਵਾਨ ਨੇ ਉੱਠ ਕੇ ਮੇਰੇ ਪੈਰੀਂ ਹੱਥ ਲਾਏ ਤੇ ਅਸ਼ੀਰਵਾਦ ਲਿਆ। "ਬੇਟਾ, ਮੇਰੀ ਧੀ ਮੈਨੂੰ ਅੱਜ ਹੀ ਮਿਲੀ ਹੈ। ਇਸ ਨੂੰ ਕਦੇ ਦੁੱਖ ਨਾ ਦੇਈਂ, ਸਦਾ ਸੁਖੀ ਰੱਖੀਂ। ਬੱਸ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ।" ਬਾਕੀ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਅਸੀਂ ਡੋਲੀ ਤੋਰ ਕੇ ਵਾਪਸ ਘਰ ਨੂੰ ਚੱਲ ਪਏ। ਮੇਰਾ ਸਰੀਰ ਬੋਝਲ ਹੋਇਆ ਪਿਆ ਸੀ। ਇੱਕ ਪਾਸੇ ਉਹ ਸੁਰਖਰੂ ਜਿਹਾ ਵੀ ਲੱਗਦਾ ਸੀ, ਕਿਉਂਕਿ ਮੈਂ ਇੱਕ ਧੀ ਨੂੰ ਤੋਰ ਕੇ ਆਇਆ ਸੀ, ਪਰ ਪਤਾ ਨਹੀਂ ਕਿਉਂ ਉਸਦੇ ਅਸਲੀ ਘਰ ਦੇ ਭਵਿੱਖ ਨੂੰ ਲੈ ਕੇ ਮਨ ਵੀ ਚਿੰਤਤ ਸੀ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨ ਲਈ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।